ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜ਼ਿਮਨੀ ਚੋਣ ਦੌਰਾਨ ਉਮੀਦਵਾਰ ਜਿੰਨੀਆਂ ਮਰਜ਼ੀਆਂ ਥਾਪੀਆਂ ਮਾਰੀ ਜਾਣ, ਅਸਲੀਅਤ ਇਹ ਹੈ ਕਿ ਸਿਆਸੀ ਮਹਾਰਥੀਆਂ ਦੀ ਜਾਨ ਮੁੱਠੀ ਦੇ ਵਿੱਚ ਆਈ ਹੋਈ ਹੈ। ਇਹ ਸੀਟ ਆਪ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਮੌਤ ਕਰਕੇ ਖਾਲੀ ਹੋਈ ਸੀ। ਆਉਂਦੀ ਗਿਆਰਾਂ ਨਵੰਬਰ ਨੂੰ ਵੋਟਾਂ ਪਵਾਈਆਂ ਜਾਣਗੀਆਂ ਤੇ ਚੌਦਾਂ ਨਵੰਬਰ ਨੂੰ ਨਤੀਜੇ ਆਉਣਗੇ। ਦੋ ਵਾਰ ਅਕਾਲੀ ਦਲ ਅਤੇ ਇੱਕ ਵਾਰ ਆਜ਼ਾਦ ਜਿੱਤੇ ਹਰਮੀਤ ਸਿੰਘ ਸੰਧੂ ਆਪ ਉਮੀਦਵਾਰ ਨੇ, ਜਦੋਂ ਕਿ ਅਕਾਲੀ ਦਲ ਤਰਫੋਂ ਧਰਮੀ ਫੌਜੀ ਪਰਿਵਾਰ ਤੋਂ ਸੁਖਵਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਐਲਾਨਿਆ ਹੈ। ਭਾਜਪਾ ਦੇ ਹਰਮੀਤ ਸੰਧੂ, ਕਾਂਗਰਸ ਦੇ ਕਰਨਬੀਰ ਸਿੰਘ, ਵਾਰਿਸ ਪੰਜਾਬ ਦੇ ਤੋਂ ਮਨਦੀਪ ਸਿੰਘ ਖਾਲਸਾ ਤੇ ਵਿਧਾਇਕ ਮਨਜਿੰਦਰ ਸਿੰਘ ਨੂੰ ਜੇਲ੍ਹ ਭੇਜਣ ਵਾਲੀ ਹਰਪਿੰਦਰ ਕੌਰ ਉਸਮਾ ਵੀ ਮੈਦਾਨ 'ਚ ਨੇ। ਸ਼ੁਰੂਆਤ ਦੇ ਵਿੱਚ ਜੋ ਟੱਕਰ ਫਸਵੀਂ ਜਾਪਦੀ ਸੀ, ਹੁਣ ਮੁਕਾਬਲਾ ਬਹੁਕੋਨਾ ਹੋਣਾ ਜਾਪ ਰਿਹਾ। ਬਾਬੂਸ਼ਾਹੀ ਦੀ ਇੱਕ ਰਿਪੋਰਟ ਦੇ ਅਨੁਸਾਰ ਪਿਛਲੇ ਕਈ ਚੋਣ ਮੁਕਾਬਲਿਆਂ ਦੀ ਕਵਰੇਜ ਕਰ ਚੁੱਕੇ ਇੱਕ ਸੀਨੀਅਰ ਪੱਤਰਕਾਰ ਦਾ ਪ੍ਰਤੀਕਰਮ ਸੀ ਕਿ ਇਸ ਜ਼ਿਮਨੀ ਚੋਣ ਦੌਰਾਨ ਮੁਕਾਬਲਾ ਇੰਨਾ ਫਸਵਾਂ ਹੈ ਕਿ ਨਤੀਜਾ ਕੋਈ ਵੀ ਸੰਭਵ ਹੈ। ਉਹਨਾਂ ਕਿਹਾ ਕਿ ਕਈ ਪਿੰਡਾਂ 'ਚ ਪੰਥਕ ਬਦਲਾਅ ਦੀ ਗੱਲ ਸੁਣਾਈ ਦਿੱਤੀ ਹੈ ਤੇ ਕਾਫੀ ਥਾਈਂ ਆਮ ਆਦਮੀ ਪਾਰਟੀ ਦਾ ਝੰਡਾ ਜ਼ਿਆਦਾ ਬੁਲੰਦ ਨਜ਼ਰ ਆਇਆ, ਕਿਉਂਕਿ ਹਲਕੇ ਦੇ ਲੋਕ ਸਾਲ ਭਰ ਲਈ ਹਾਕਮ ਧਿਰ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ। ਝਬਾਲ ਦੇ ਇੱਕ ਦੁਕਾਨਦਾਰ ਦਾ ਕਹਿਣਾ ਸੀ ਕਿ ਵੱਡੇ ਆਗੂਆਂ ਸਹਾਰੇ ਭਾਜਪਾ ਹੁਣ ਤੱਕ ਇਕੱਠ ਕਰਨ 'ਚ ਸਫਲ ਰਹੀ ਹੈ, ਜੋ ਵੋਟਾਂ 'ਚ ਤਬਦੀਲ ਹੁੰਦਾ ਹੈ। ਇਹ ਤਾਂ ਈਵੀਐਮ ਮਸ਼ੀਨਾਂ ਖੁੱਲ੍ਹਦੇ ਹੀ ਪਤਾ ਲੱਗੇਗਾ। ਉਹਨਾਂ ਕਿਹਾ ਕਿ ਸੱਤਾਧਾਰੀ ਪਾਰਟੀ ਨੂੰ ਰੋਕਣ ਲਈ ਵਿਰੋਧੀ ਧਿਰਾਂ ਨੇ ਪੂਰੀ ਵਾਹ ਲਾਈ ਹੋਈ ਹੈ, ਜਿਸ ਕਰਕੇ ਆਪ ਨੂੰ ਵੀ ਗੋਡਣੀਆਂ ਵਾਲਾ ਜ਼ੋਰ ਲਾਉਣਾ ਪਿਆ। ਕਈ ਲੋਕ ਅਜਿਹੇ ਹਨ ਜਿਨ੍ਹਾਂ ਦਾ ਮੰਨਣਾ ਹੈ ਕਿ ਤਰਨਤਾਰਨ ਆਪ ਹੱਥੋਂ ਖਿਸਕ ਸਕਦਾ ਹੈ, ਜਦਕਿ ਕਈਆਂ ਨੇ ਝਾੜੂ ਚੱਲਣ ਦੀ ਗੱਲ ਵੀ ਆਖੀ ਹੈ ਤੇ ਆਖਰੀ ਦੋ ਦਿਨਾਂ ਦੌਰਾਨ ਕਈ ਪ੍ਰਕਾਰ ਦਾ ਫੇਰਬਦਲ ਹੋਣ ਦੇ ਚਰਚੇ ਨੇ। ਭਾਜਪਾ ਉਮੀਦਵਾਰ ਦੇ ਹੱਕ 'ਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਮੇਤ ਵੱਡੀਆਂ ਸਿਆਸੀ ਤੋਪਾਂ ਨੇ ਪ੍ਰਚਾਰ ਕੀਤਾ। ਸਿਆਸੀ ਮੁਲਾਂਕਣ ਅਨੁਸਾਰ ਹਲਕੇ ਵਿੱਚ ਕਾਂਗਰਸ ਨੇ ਜਿੱਤਣ ਲਈ ਪੂਰੀ ਵਾਹ ਲਾਈ ਹੈ, ਜਦਕਿ ਸ਼੍ਰੋਮਣੀ ਅਕਾਲੀ ਦਲ ਵੀ ਕੋਈ ਕਸਰ ਨਹੀਂ ਛੱਡ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਇਸ ਹਲਕੇ ਤੋਂ ਉੱਨੀ ਸੌ ਅੱਸੀ, ਉੱਨੀ ਸੌ ਪਚਾਸੀ, ਉੱਨੀ ਸੌ ਸੰਤਾਨਵੇਂ, ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਬਾਰਾਂ ਦੌਰਾਨ ਵਿਧਾਨ ਸਭਾ ਚੋਣਾਂ ਜਿੱਤੀ ਸੀ, ਜਦਕਿ ਉੱਨੀ ਸੌ ਸਤੱਤਰ, ਦੋ ਹਜ਼ਾਰ ਦੋ ਅਤੇ ਦੋ ਹਜ਼ਾਰ ਬਾਈ 'ਚ ਅਕਾਲੀ ਉਮੀਦਵਾਰ ਦੂਸਰੇ ਸਥਾਨ ਤੇ ਰਿਹਾ ਸੀ। ਜ਼ਿਕਰਯੋਗ ਹੈ ਕਿ ਕਈ ਚੋਣਾਂ ਦੌਰਾਨ ਅਕਾਲੀ ਉਮੀਦਵਾਰਾਂ ਨੂੰ ਪਈਆਂ ਵੋਟਾਂ ਦਾ ਪ੍ਰਤੀਸ਼ਤ ਕਾਫੀ ਵੱਡਾ ਰਿਹਾ। ਇਸੇ ਤਰ੍ਹਾਂ ਕਾਂਗਰਸ ਪਾਰਟੀ ਤਰਨਤਾਰਨ ਹਲਕੇ 'ਚੋਂ ਉੱਨੀ ਸੌ ਬਹੱਤਰ, ਉੱਨੀ ਸੌ ਬਾਨਵੇਂ ਤੇ ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਚੋਣਾਂ ਮੌਕੇ ਜੇਤੂ ਰਹੀ ਹੈ, ਜਦਕਿ ਸਾਲ ਉੱਨੀ ਸੌ ਅੱਸੀ, ਉੱਨੀ ਸੌ ਪਚਾਸੀ, ਉੱਨੀ ਸੌ ਸੰਤਾਨਵੇਂ ਤੇ ਦੋ ਹਜ਼ਾਰ ਸੱਤ 'ਚ ਦੂਸਰੇ ਅਤੇ ਐਮਰਜੈਂਸੀ ਖਤਮ ਹੋਣ ਤੋਂ ਬਾਅਦ ਉੱਨੀ ਸੌ ਸਤੱਤਰ ਤੋਂ ਇਲਾਵਾ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਮੌਕੇ ਕਾਂਗਰਸੀ ਉਮੀਦਵਾਰ ਤੀਸਰੇ ਸਥਾਨ ਤੇ ਰਹੇ। ਹੁਣ ਤੱਕ ਜੋ ਸਿਆਸੀ ਤਸਵੀਰ ਉੱਭਰੀ ਹੈ, ਉਸ ਅਨੁਸਾਰ ਕਾਂਗਰਸ ਨੇ ਸਿਰ ਧੜ ਦੀ ਬਾਜ਼ੀ ਲਾਈ ਹੋਈ ਹੈ। ਰਾਜਾ ਵੜਿੰਗ ਦੇ ਬਿਆਨਾਂ ਦਾ ਸੰਕਟ ਹੋਣ ਦੇ ਬਾਵਜੂਦ ਕਾਂਗਰਸੀ ਉਮੀਦਵਾਰ ਹਾਲ ਦੀ ਘੜੀ ਸਿੱਧੇ ਮੁਕਾਬਲੇ ਵਿੱਚ ਜਾਪਦਾ ਹੈ। ਜ਼ਿਮਨੀ ਚੋਣ ਅਕਾਲੀ ਦਲ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਖਾਲਸਾ ਅਤੇ ਭਾਜਪਾ ਦੇ ਹਰਮੀਤ ਸਿੰਘ ਸੰਧੂ ਲਈ ਕਿਸੇ ਪ੍ਰੀਖਿਆ ਤੋਂ ਘੱਟ ਨਹੀਂ ਹੈ। ਭਾਜਪਾ ਨੂੰ ਪਿਛਲੇ ਦਿਨਾਂ ਦੌਰਾਨ ਉਭਾਰ ਮਿਲਿਆ ਹੈ ਅਤੇ ਵੱਡੀ ਗਿਣਤੀ ਵਿੱਚ ਵੋਟਰ ਖਾਲਸਾ ਦਾ ਹੱਥ ਵੀ ਉੱਪਰ ਦੱਸ ਰਹੇ ਨੇ। ਸਿਆਸੀ ਮਾਹਿਰਾਂ ਦਾ ਕਹਿਣਾ ਸੀ ਕਿ ਇਹ ਜ਼ਿਮਨੀ ਚੋਣ ਇਤਿਹਾਸ ਰਚਣ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਿੱਤ ਕਿਸੇ ਧਿਰ ਦੀ ਝੋਲੀ ਵੀ ਪਵੇ, ਹਲਕੇ ਦਾ ਰਾਜਸੀ ਨਕਸ਼ਾ ਨਵੀਂ ਇਬਾਰਤ ਲਿਖਣ ਦੀ ਤਿਆਰੀ 'ਚ ਜਾਪਦਾ ਹੈ। ਤਰਨਤਾਰਨ ਹਲਕਾ ਹਮੇਸ਼ਾ ਪੰਥ ਪ੍ਰਸਤੀ ਤੇ ਪਹਿਰਾ ਦੇਣ ਵਾਲਾ ਰਿਹਾ ਹੈ। ਜੇ ਇੱਥੋਂ ਪੰਥਕ ਧਿਰਾਂ ਨੇ ਜਿੱਤ ਦਰਜ ਕੀਤੀ ਤਾਂ ਪੰਜਾਬ ਵਿੱਚ ਇੱਕ ਵੱਖਰੀ ਹਵਾ ਚੱਲੇਗੀ।
ਇਸ ਤਰ੍ਹਾਂ ਦਾ ਆਮ ਪ੍ਰਭਾਵ ਪਾਇਆ ਜਾ ਰਿਹਾ ਹੈ। ਜੇਕਰ ਨਤੀਜਾ ਹਾਕਮ ਧਿਰ ਜਾਂ ਵਿਰੋਧੀ ਧਿਰਾਂ 'ਚੋਂ ਕਿਸੇ ਦੇ ਹੱਕ 'ਚ ਭੁਗਤਦਾ ਹੈ, ਤਾਂ ਨਵੀਂ ਚਰਚਾ ਛਿੜੇਗੀ। ਸ਼ੁਰੂਆਤ ਵਿੱਚ ਕਿਹਾ ਜਾ ਰਿਹਾ ਸੀ ਕਿ ਸਿਰਫ ਚੋਣ ਹੋਣੀ ਹੈ, ਪਰ ਹੁਣ ਚੋਣ ਨਜ਼ਾਰਾ ਨਿੱਤ ਨਵੇਂ ਸਿਆਸੀ ਰੰਗ ਦਿਖਾਉਣ ਲੱਗਿਆ ਹੈ। ਹਲਕੇ ਦਾ ਇੱਕ ਕਿਸਾਨ ਆਗੂ ਆਖਦਾ ਹੈ ਕਿ ਇਤਿਹਾਸ ਰਚਾਂਗੇ। ਜਦੋਂ ਪੁੱਛਿਆ ਕਿ ਉਹ ਕਿਵੇਂ, ਤਾਂ ਕਿਹਾ ਸੀ ਕਿ ਚੌਦਾਂ ਨਵੰਬਰ ਨੂੰ ਦੱਸਾਂਗੇ। ਬਾਬੂਸ਼ਾਹੀ ਦੀ ਰਿਪੋਰਟ ਦੇ ਅਨੁਸਾਰ ਪਤਾ ਲੱਗਿਆ ਹੈ ਕਿ ਜਿੱਤ ਹਾਰ ਤੇ ਸ਼ਰਤਾਂ ਲੱਗਣ ਦੀਆਂ ਤਿਆਰੀਆਂ ਹੋਣ ਦੀ ਚਰਚਾ ਵੀ ਭਖੀ ਹੈ। ਤਰਨਤਾਰਨ ਜ਼ਿਲ੍ਹੇ ਨੇ ਅਕਸਰ ਗਣਿਤ ਬਦਲੇ ਨੇ, ਜਿਸ ਕਰਕੇ ਨਤੀਜਾ ਆਉਣ ਤੱਕ ਭੰਬਲ ਭੂਸਾ ਬਣਿਆ ਰਹਿ ਸਕਦਾ ਹੈ। ਲੋਕ ਆਖਦੇ ਨੇ ਕਿ ਜਿੱਤ ਹਾਰ ਦਾ ਫਰਕ ਬਹੁਤ ਘੱਟ ਰਹਿਣ ਦੀ ਸੰਭਾਵਨਾ ਹੈ ਤੇ ਇੱਕ ਤਰਫਾ ਹੋਣ ਦੀ ਵੀ ਗੱਲ ਉੱਠੀ ਹੈ।